ਵੀ ਭਾਜੀ, ਠੀਕ ਹੈ, ਟਾਇਰ ਨਵੇਂ, ਐਂਡਰੋਇਡ ਨਵੇਂ, ਸੀਟ ਕਵਰ ਨਵੇਂ, ਐਮਬੀਐਸ ਲਾਈਟਾਂ ਨਵੀਆਂ।
ਹੂੰ
ਜਿਹੜੀ ਚੀਜ਼ ਤੁਸੀਂ ਸੋਚੋ ਕਾਰ 'ਚ ਹੋਣੀ ਚਾਹੀਦੀ, ਉਹ ਸਾਰਾ ਕੁਝ ਹੀ ਹੈ।
ਰੇਟ
ਮਤਲਬ ਤੁਹਾਡੀ ਡਿਮਾਂਡ ਪੂਰੀ ਕਰੀ ਪਈ ਆ।
ਹਾਂ, ਸਾਰਾ ਕੁਝ ਹੀ, ਮਤਲਬ ਜਿਹੜੀ ਚੀਜ਼ ਸੋਚੋ ਸਾਰਾ ਕੁਝ।
ਰੇਟ ਰੇਟ ਅੱਜ ਸਰਪ੍ਰਾਈਜ਼ ਰੇਟ ਰੱਖਿਆ ਹੋਇਆ ਭਾਜੀ ਨੇ। ਦੱਸੋ ਭਾਜੀ, ਸਰਪ੍ਰਾਈਜ਼ ਰੇਟ ਖੋਲੋ, ਲੋਕਾਂ ਦੇ ਅਸੀਂ ਕਹਾਣੀ।
ਰੇਟ ਪੜਾਕਾ ਪਾ ਦਿਓ, ਪੜਾਕਾ ਪਾ ਦਿਓ।
ਚਾਰ ਲੱਖ ਦੀ ਕਾਰ ਦੇ ਦਾਂਗੇ।
ਅੱਛਾ ਜੀ, ਚਾਰ
ਹਾਂਜੀ,
ਮਾਨ ਤਾਨ ਕਰ ਦਿਆਂਗੇ,
ਲੱਖ ਦੀ।
ਚਾਰ ਲੱਖ ਦੀ ਦੇ ਦਾਂਗੇ, ਭਰ ਦਾਂਗੇ ਜੀ, ਉਹ ਵੀ
ਇਹਦੇ ਵਿੱਚੋਂ ਤੇਲ ਦੀ ਟੈਂਕੀ ਭਰ ਦੋਗੇ? ਸਾਰਿਆਂ ਦੀ,
ਸੀਐਨਜੀ ਵੀ ਭਰ ਦਿਆਂਗੇ।
ਭਰ ਦਾਂਗੇ, ਸਾਰੀਆਂ ਦੀ ਭਰ ਦਾਂਗੇ।
ਸਾਰਿਆਂ ਦੀ ਭਰੋਗੇ? ਲਓ ਜੀ, ਫਿਰ ਹੁਣ ਆਹ ਛੋਟੀ ਜੀ ਮੇਰੇ ਵਰਗਿਆਂ ਵਾਲੀ ਕਾਰ
ਆਲਟੋ, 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 ਆਲਟੋ,
ਇਹ ਦੋ
ਆਲਟੋ,
ਇਹਨੂੰ ਛੋਟੀ ਨਾ ਕਹੋ। ਆਲਟੋ ਹਰ ਘਰ ਦੀ ਕਹਿੰਦੇ ਨਾ ਪਛਾਣ, ਹਰ ਪੰਜਾਬ ਦੇ ਬੰਦੇ ਦੀ ਫਸਟ ਚੁਆਇਸ, ਪਹਿਲੀ ਪਸੰਦ ਆਲਟੋ।
ਪਛਾਣ, ਪਹਿਲੀ ਪਸੰਦ ਆ। ਬਿਲਕੁਲ ਜੀ, ਬਿਲਕੁਲ।
ਲੋ ਭਾਜੀ, ਕਰੋ ਧਮਾਕਾ ਫਿਰ ਇਹਦੇ ਤੇ ਵੀ।
ਇਹ ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ ਜੀ।
ਓਕੇ ਜੀ, ਬਾਈ ਮਾਡਲ, ਹੂੰ
ਹਾਂਜੀ, ਫਸਟ ਓਨਰ ਦੀ ਹੈ, ਅਠਾਈ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ, ਪੰਜਾਬ ਨੰਬਰ।
ਪੰਜਾਬ ਨੰਬਰ ਆ। ਰੇਟ?
ਇਹ ਕਾਰ ਤੁਹਾਨੂੰ ਦੇ ਦਾਂਗੇ ਇੱਕ ਹੀ ਰੇਟ ਤਿੰਨ ਲੱਖ ਪੈਂਤੀ ਹਜ਼ਾਰ।
ਲਓ ਵੀ ਮਿੱਤਰੋ, ਗੱਲ ਇਹ ਆ ਵੀ ਹੋਰ ਵੀ ਜਦੋਂ ਤੁਸੀਂ ਆਓਗੇ ਮਾਣ ਤਾਣ ਜ਼ਰੂਰ ਹੋਊਗਾ। ਸਕਰੀਨ ਤੇ ਨੰਬਰ ਲਿਖੇ ਹੋਏ ਨੇ। ਗੱਡੀਆਂ ਤੁਹਾਨੂੰ ਘੱਟ ਦਿਖਾਈਆਂ ਨੇ, ਕਾਰਨ ਕੀ ਆ ਸਾਨੂੰ ਪਤਾ, ਤੁਹਾਡੇ ਕੋਲੇ ਸਮਾਂ ਕੀਮਤੀ ਹੁੰਦਾਗਾ।
ਇੱਕ ਭਾਜੀ ਛੋਟੀ
ਬਾਕੀ ਹਾਂਜੀ,
ਔਰ ਲਗਜ਼ਰੀ ਕਾਰ ਜਿਹੜੀ ਕੋਈ ਲੈਣੀ ਉਹ ਵੀ ਆਪਣੇ ਕੋਲ ਮਿਲੇਗੀ ਲਗਜ਼ਰੀ।
ਜਿਹੀ ਗੱਲ ਹੋਰ ਹੈ ਤੁਹਾਨੂੰ, ਸਾਰੀ ਲਗਜ਼ਰੀ ਕਾਰਾਂ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ।
ਹੂੰ ਜੀ,
ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਟਰਾਈ ਸਿਟੀ ਦੇ ਵਿੱਚ ਸਾਡਾ ਗਰੁੱਪ ਆ ਭਰਾਵਾਂ ਦਾ, ਅਸੀਂ ਰਲ ਮਿਲ ਕੇ ਸਾਰੇ ਬੰਦੇ ਕੰਮ ਕਰ ਰਹੇ ਹਾਂ।
ਹੂੰ ਜੀ,
ਲੋਨ ਦੀ ਫੈਸਿਲਿਟੀ, ਹਰ ਚੀਜ਼ ਦੀ ਫੈਸਿਲਿਟੀ, ਜੋ ਪਹਿਲੇ ਗੱਲਾਂ ਕਹੀਆਂ
ਠੀਕ ਹੈ ਜੀ।
ਬਿਲਕੁਲ।
ਅੱਜ ਵੀ ਉਸ ਗੱਲ ਤੇ ਕਾਇਮ ਆ।
ਹੂੰ
ਬੰਦੇ ਦਾ ਸਿਬਲ ਵਧੀਆ ਹੋਣਾ ਚਾਹੀਦਾ, ਪ੍ਰੋਫਾਈਲ ਅੱਛਾ ਹੋਣਾ ਚਾਹੀਦਾ, ਡਾਊਨ ਪੇਮੈਂਟ ਲੈ ਕੇ ਆ ਜਾਏ, ਜੋ ਜਾਇਜ਼ ਤੋਂ ਜਾਇਜ਼ ਹੈ, ਆਪਾਂ ਗੱਡੀ ਦੇ ਕੇ ਤੋਰਾਂਗੇ, ਖਾਲੀ ਨਹੀਂ ਜਾਣ ਦਿੰਦੇ।
ਓਕੇ ਜੀ, ਜੋ ਇਹਨਾਂ ਨੇ ਪਹਿਲਾਂ ਕਿਹਾ ਸੀ ਉਹ ਪੂਰਾ ਵੀ ਕਰਿਆ, ਹੁਣ ਫੇਰ ਉਹੀ ਕਿਹਾ, ਹੁਣ ਵੀ ਪੂਰਾ ਕਰਨਗੇ। ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਤੁਸੀਂ ਜਿਹੜੀ ਵੀ ਗੱਡੀ ਲੈਣੀ ਆ ਫੋਨ ਕਰਕੇ ਪੁੱਛ ਲਓ, ਉਹੀ ਦੇ ਦੇਣਗੇ, ਇਹ ਗਰੰਟੀ ਆ। ਅੱਛਾ, ਇੱਕ ਗੱਲ ਹੋਰ ਆ, ਗੱਡੀਆਂ ਵੀ ਤੁਹਾਨੂੰ ਟੌਪ ਕਲਾਸ ਦੇਣਗੇ। ਲਗਜ਼ਰੀ cars ਤੇ ਆ ਜਾਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਸੰਪਰਕ ਕਰ ਲਓ, ਲੋਕੇਸ਼ਨ ਮੰਗਾ ਕੇ ਆ ਜਾਓ, ਨਹੀਂ ਲੱਭਣੇ ਵੀ ਸੌਖੇ ਨੇ।
ਬਾਕੀ ਜਿਹੜੀ ਲਗਜ਼ਰੀ ਕਾਰ ਆ ਪਲੋਟ ਦੇ ਵਿੱਚ ਖੜੀਆਂ ਕੀਤੀਆਂ, ਹੁਣ ਰੋਡ ਤੇ ਖੜੀ ਕਰ ਨਹੀਂ ਸਕਦੇ।
ਜੀ ਬਿਲਕੁਲ,
ਲਗਜ਼ਰੀ ਕਾਰ ਆਪਾਂ ਪਲੋਟ ਤੇ ਜਾ ਕੇ ਦਿਖਾਈ ਦੀ ਹੈ। ਹਾਂਜੀ, ਲਗਜ਼ਰੀ ਕੋਈ ਵੀ ਕਾਰ ਚਾਹੀਦੀ ਆਪਾਂ ਨੂੰ ਸਾਰੀ ਮਿਲੇਗੀ।
ਠੀਕ ਹੈ ਜੀ। ਲਓ, ਹੂੰ ਗੱਲ ਮੁੱਕਦੀ ਇੱਥੇ ਹੀ ਹੈ ਵੀ ਸਾਰਾ ਕੁਝ ਹੀ ਮਿਲ ਜੂਗਾ, ਬਸ ਕਿਰਾ ਆਉਣਾ ਜ਼ਰੂਰ ਪਊਗਾ।
ਹੂੰ।
ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।